ਅਕਾਲ ਜੀ, Ravkirat vlog 'ਚ ਸਵਾਗਤ ਹੈ ਤੁਹਾਡਾ। ਬਹੁਤ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ। ਮਾੜਾ ਜਿਹਾ ਬਾਈ ਦਾ ਐਕਸੀਡੈਂਟ ਹੋ ਗਿਆ ਸੀ, ਆਹ ਦੇਖੋ, ਨੱਕ ਤੇ ਸੱਟ ਲੱਗੀ ਤੇ ਆਹ ਥੋੜ੍ਹੀ ਜਿਹੀ ਬਾਂਹ ਤੇ ਹੈ। ਚਲੋ ਕੋਈ ਨਹੀਂ, ਥੋੜ੍ਹੇ ਦਿਨ ਤੱਕ ਹੋ ਜਾਣਗੇ ਠੀਕ, ਫਿਰ ਇਹ ਵੀ ਦਿਖਣਗੇ ਤੁਹਾਨੂੰ ਦੁਬਾਰਾ ਵਲੌਗ 'ਚ। ਚਲੋ ਠੀਕ ਹੈ ਜੀ, ਮਿਲਦੇ ਹਾਂ। ਹੁਣ ਭੈਣ ਕੋਲੇ ਚੱਲੇ ਸੀਗੇ ਦਿਵਾਲੀ ਦੇਣ ਵਾਸਤੇ, ਤੇ ਹੁਣ ਥੱਲੇ ਜਾ ਕੇ ਦੇਖਦੇ ਹਾਂ ਮੰਮੀ ਤਿਆਰ ਹੋ ਗਈ ਕਿ ਨਹੀਂ। ਆ ਜਾਓ, ਚੱਲਦੇ ਹਾਂ ਥੱਲੇ। ਹੁਣ ਜਾ ਰਹੇ ਹਾਂ ਥੱਲੇ ਜੀ। ਓ ਹੋ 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 ਹੋ, ਐਨਕਾਂ, ਐਨਕਾਂ, ਐਨਕਾਂ ਰਹਿ ਗਈਆਂ, ਇੱਕ ਮਿੰਟ। ਚਲੋ ਜੀ। ਤਿਆਰ ਹੈ ਮੰਮੀ? ਹਾਂਜੀ।
ਆ ਚੱਕੋ, ਬਹੁਤ ਵਧੀਆ।
ਚਲੋ ਠੀਕ ਹੈ ਜੀ, ਚੱਲਦੇ ਹਾਂ ਅਸੀਂ। ਤੇ ਚੱਲੀਏ ਮੰਮੀ? ਕਿੱਥੇ ਚੱਲੇ ਆ? ਪਹੁੰਚ ਗਏ ਅਸੀਂ। ਤੇ ਭੈਣ ਇੱਧਰ ਚਾਹ ਪਾਣੀ ਪੀ ਰਹੇ ਜੀ। ਤੇ ਆਹ ਗੱਲਾਂ ਕਰਦੇ ਆ ਜੀ ਹੁਣ।
ਨਹੀਂ, ਮੈਂ ਕੀਰਤਨ ਲੱਗੀ ਸੀ।
ਗੱਲਾਂ ਕਰਦੇ ਹੋ?
ਕੀਰਤਨ ਲੱਗੀ ਸੀ।
ਆਪਣੇ ਤਾਂ ਫਿਰ ਤੋਲਣਾ ਸਬਜ਼ੀ ਕਾਲੇ ਵਾਲੀ ਲਈ, ਇੱਕ ਆਪਣੇ ਲਈ। ਅੱਜ ਤਾਂ ਹੀ ਕਹਿੰਦਾ ਵੀ ਅੱਜ ਭਰਾ ਲਈ, ਉਹਨੇ ਖਾਲੀ ਕਰਕੇ ਲਈ, ਕਾਲੇ ਨੂੰ ਤੋਲ ਦੂਗਾ।
ਆਪਣੀ ਤਾਂ ਉੱਥੇ ਤੇ ਟਰਾਲੀ ਭਰਾਉਣੀ ਸੀ।
ਇੱਕੋ ਹੀ ਭਰਾਉਣੀ।
ਇਹ ਮੇਰੀ ਭੈਣ ਦੀ ਸੱਸ ਹੈ ਤੇ ਜਠਾਣੀ ਹੈ।
ਲਿਆਉਣੀ ਆ ਵੀ ਜਾਣੀ ਕੱਲ੍ਹ
ਬਾਕੀ ਤਾਂ।
ਜਾਂ ਕੱਲ੍ਹ ਨੂੰ ਕਢਾ ਲਵੇ ਚਾਹੇ।
ਕੱਲ੍ਹ ਨੂੰ ਕਰ ਲੈਂਦੇ, ਹਾਂ।
ਕੱਲ੍ਹ ਨੂੰ। ਫਿਰ ਉਹ ਮਸ਼ੀਨ ਵਾਲਿਆਂ ਨੂੰ ਵੀ ਕਿਹਾ ਵਾ ਉਹਨਾਂ ਕਿ ਵੀ ਫੇਰ ਕਢਾਉਣੀ ਹੈ।
ਉਹ ਤਾਂ ਸਾਨੂੰ ਫੋਨ ਤੇ ਕਰੇ, ਗੱਲ ਕਰੀ।
ਨਾ, ਕੀ ਨਾਂ ਲੈਂਦੇ ਸੀ?
ਬਾਕੀ ਮਿਲਦੇ ਥੋੜ੍ਹੀ ਦੇਰ ਬਾਅਦ। ਇਹ ਭਾਣਜਾ ਮੇਰਾ ਜੀ।
ਸਤਿ ਸ਼੍ਰੀ ਅਕਾਲ ਜੀ।
ਬੋਲੋ, ਬੋਲ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਮਾਮੇ ਹੋਣਾਂ ਦੀ ਵੀਡੀਓ ਨੂੰ। ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਲਾਈਕ ਵੀ ਕਰਿਆ ਕਰੋ।
ਪੱਗਾਂ ਪੁੱਗਾਂ ਵਿੱਚ ਹੀ ਆਈ ਜਾਂਦੀਆਂ ਹੋਣੀਆਂ ਜਿਹੜੀਆਂ ਪਈਆਂ ਨੇ।
Thank you.
Thank you.
ਚਲੋ ਮਿਲਦੇ ਹਾਂ ਜੀ ਥੋੜ੍ਹੀ ਦੇਰ ਬਾਅਦ। ਅੱਜ ਤਾਂ ਗੱਡੀ ਖੜ੍ਹੀ ਹੈ ਜੀ, ਤੇ ਮੈਨੂੰ ਲੱਗਦਾ ਟਰੈਕਟਰ ਗਿਆ ਵਾ Holland. Cash pro super seeder. ਆਹ ਦੇਖੋ ਜੀ ਇੱਧਰ ਮੱਝਾਂ। ਉਹ ਦੇਖੋ ਜੀ। ਐਨ ਪੱਖਾ ਪੁੱਖਾ ਲਾਇਆ ਹੋਇਆ ਇੱਧਰ ਪਿੱਛੇ ਵੀ।
ਆਹ ਦੇਖੋ ਜੀ ਮੱਝਾਂ ਦਾ ਕਮਰਾ। ਇਹ ਦੇਖੋ ਜੀ, ਬਹੁਤ ਵਧੀਆ ਵਾਈਬ ਆਉਂਦੀ ਹੈ ਇੱਥੇ ਆ ਕੇ। ਆਉਣੀ ਕੌਣ ਆ, ਖੇਤਾਂ 'ਚ ਘਰ ਨਾ ਜੀ ਇਹਨਾਂ ਭੈਣ ਦਾ। ਝੋਨੇ ਦਾ ਸਾਰਾ ਹੋ ਗਿਆ ਕੰਮ ਮੈਨੂੰ ਲੱਗਦਾ, ਵੱਢਤਾ। ਮਸ਼ੀਨ ਆਈ ਸੀਗੀ ਭੈਣ ਹੋਰਾਂ ਦਾ, ਮੈਨੂੰ ਲੱਗਦਾ ਹੋ ਗਿਆ। ਉਹ ਖੜੀ ਟਰਾਲੀ ਜੀ, ਉਹ ਟਰਾਲੀ ਖੜੀ ਹੈ। ਭੈਣ ਦੀ ਜੀਰੀ ਤਾਂ ਭੈਣ ਹੋਰਾਂ ਦੀ ਜੀਰੀ ਵੱਢੀ ਗਈ ਜੀ। ਜੀਜਾ ਜੀ ਗਏ ਹੋਏ, ਜੀਜਾ ਜੀ ਮੈਨੂੰ ਲੱਗਦਾ ਗਏ ਹੋਏ ਹੈਗੇ ਆ ਟਰੈਕਟਰ ਲੈ ਕੇ ਤੇ ਫਿਰ ਆਉਣਗੇ। ਉਹ ਹੈ ਨਹੀਂ ਸੀ ਹੁਣ ਘਰੇ। ਭੈਣ ਤੇ ਭੈਣ ਦੀ ਸੱਸ ਜਠਾਣੀ ਸਹੀ ਸੀ। ਅੱਜ ਮੈਂ ਤੇ ਮੰਮੀ ਆਏ ਸੀਗੇ। ਪਿਛਲੀ ਵਾਰ ਭਰਾ ਆਇਆ ਸੀ ਵੱਡਾ ਬਾਈ, ਉਹ ਅੱਜ ਐਤਕੀ ਤਾਂ ਨਹੀਂ ਆਇਆ ਜੀ। ਉਹ ਐਕਸੀਡੈਂਟ ਹੋ ਗਿਆ ਸੀਗਾ ਛੋਟਾ ਜਿਹਾ ਤੇ ਨੱਕ 'ਤੇ ਥੋੜ੍ਹਾ ਜਿਹਾ ਫ੍ਰੈਕਚਰ ਹੋ ਗਿਆ ਤੇ ਤਾਂ ਕਰਕੇ ਉਹ ਨਹੀਂ ਆਇਆ। ਉੱਪਰੋਂ ਵੀ ਦੇਖਦੇ ਆ ਵੀ ਉਹ ਕਿਵੇਂ ਦਾ। ਤੇ ਜੁੜੇ ਰਹੋ ਸਾਡੇ ਨਾਲ। ਵਲੋਗ ਨੂੰ ਯਾਰ ਦੇਖਿਆ ਕਰੋ, ਤੁਸੀਂ ਦੇਖਦੇ ਨਹੀਂ, ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇ। ਬਈ ਕਰ ਦਿਆ ਕਰੋ ਯਾਰ, ਐ ਨਾ ਕਰੋ ਕਰੋ। ਕਮੈਂਟ ਵੀ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਮਿਹਨਤ ਹੁੰਦੀ ਹੈ ਬਾਈ, ਮਿਹਨਤ ਲਾਉਂਦੇ ਆ, ਕਰਦੇ ਆ, ਤਾਂ ਕਰਕੇ ਤੁਹਾਨੂੰ ਕਹਿਣਾ। ਹੁਣ ਉੱਤੇ ਚੱਲਦੇ ਆ ਜੀ, ਉੱਤੇ ਦਾ ਵਿਊ ਦੇਖਦੇ ਆ। ਆਹ ਸਾਈਕਲ ਇੱਕ ਇੱਥੇ ਖੜੀ ਹੈ ਭਾਣਜੇ ਦੀ ਤੇ ਇੱਕ ਅੰਦਰ ਖੜੀ ਹੈ। ਆਹ ਦੇਖੋ, ਚੁੱਲ੍ਹੇ 'ਤੇ ਰੋਟੀ ਬਣਦੀ ਹੈ ਜੀ। ਦੇਖੋ, ਅੰਦਰ ਵੀ ਗੈਸ ਹੈਗਾ, ਪਰ ਕਦੇ ਕਦੇ ਚੁੱਲ੍ਹੇ 'ਤੇ ਰੋਟੀ ਲਾ ਲੈਂਦੀ ਭੈਣ। ਰਸੋਈ ਦਿਖਾਉਣਾ ਮੈਂ। ਬੁਲਟ ਸਕੂਟਰ, ਇਹ ਭਾਣਜੇ ਦਾ ਦੂਜਾ ਸਾਈਕਲ। ਆਹ ਦੇਖੋ ਜੀ ਰਸੋਈ। ਤੇ ਆਹ ਡੌਗ ਬੈਠੀ ਹੈ ਪੜ੍ਹਨ ਵਾਸਤੇ। ਹੁਣ ਚੱਲਦੇ ਹਾਂ ਤੇ ਕਿਆ ਬਾਤ ਹੈ ਜੀ। ਦੇਖੋ, ਉੱਥੇ ਦਾ ਵੀ ਤਾਂ ਬਹੁਤ ਵਧੀਆ ਜੀ। ਟੈਂਕੀ ਵੀ ਵੱਡੀ ਹੈ ਜੀ ਬਹੁਤ। ਆਹ ਦੇਖੋ, ਕਿਆ ਬਾਤ ਹੈ। ਪਾਈਪਾਂ ਪੂਪਾਂ ਆ ਡੀਜ਼ਲ ਵਾਸਤੇ, ਜੇ ਲੋੜ ਪੈਂਦੀ ਹੈ ਤਾਂ ਲੈ ਕੇ ਆਉਂਦੇ ਆ। ਆਹ ਦੇਖੋ ਜੀ, ਸਾਰਾ ਵਿਊ ਦੇਖੋ। ਉਹ ਦੇਖੋ ਕਿੰਨੀ ਵਧੀਆ ਗੱਲਬਾਤ ਹੈ। ਉਹ ਦੇਖੋ ਜੀ, ਉਹ ਉੱਥੋਂ ਤੱਕ ਹੈ। ਇਹ ਉਹ ਬਗਲਾ ਦੇਖਦੇ ਤੁਹਾਨੂੰ, ਬਗਲਾ, ਬਗਲਾ, ਉਹ ਦੇਖੋ ਬਗਲਾ, ਉੱਥੇ ਤੱਕ ਜਾਂਦੀ ਹੈ ਜੀ ਜ਼ਮੀਨ। ਬਾਕੀ ਇੱਧਰ ਆ ਗਿਆ ਜੀ, ਇੱਧਰ ਉਹ ਜਿੱਥੇ ਹਰੇ ਬਾਈ ਹੈ, ਉਹ ਹਰੇ ਬਾਈ ਹੈ, ਉਧਰ ਤੱਕ ਫਿਰ ਐਂ ਆ ਜਾਂਦੀ ਹੈ ਜੀ। ਦੇਖੋ, ਉਹ ਆ ਗਈ ਹਰੇ, ਉੱਥੋਂ ਹਰੇ ਬਾਈ, ਉੱਥੋਂ ਇੱਧਰ ਜਾਂਦੀ ਹੈ। ਦੇਖੋ ਕਿੰਨਾ ਸੋਹਣਾ ਹੈ ਨਾ ਜੀ। ਬਾਕੀ ਦੱਸਿਓ ਤੁਸੀਂ ਕਮੈਂਟ 'ਚ ਵਧੀਆ ਲੱਗਿਆ ਕਿ ਨਹੀਂ। ਤੇ ਸੂਰਜ ਦੇਵਤਾ ਦੇਖ ਲਓ, ਐਨ ਮਾਰੇ ਲਸ਼ਕੋਰਾ ਮਾਰ ਰਹੇ। ਤੇ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਪਹੁੰਚ ਗਏ ਘਰ ਤੇ ਹੁਣ ਤੁਸੀਂ ਇੱਕ ਕੰਮ ਕਰਨਾ ਹੈ, ਇੱਕ ਤਾਂ ਸਬਸਕ੍ਰਾਈਬ ਕਰ ਦਿਓ, ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਕਰਦੇ ਨਹੀਂ ਗੇ, ਮੈਨੂੰ ਪਤਾ ਹੈ। ਮੈਂ ਦੇਖਿਆ ਹੈ ਕਿੰਨੀਆਂ ਵੀਡੀਓ 'ਚ ਤੁਸੀਂ ਕੀਤਾ ਨਹੀਂ ਗਾ, ਪਲੀਜ਼ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।
Thanks for watching. Like and comment. Subscribe.